ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਾਲਾਨਾ ਜੋੜ ਮੇਲਾ ਨਗਰ ਵੱਲਾ, ਜ਼ਿਲ੍ਹਾ ਅੰਮ੍ਰਿਤਸਰ, ਜੋ ਹਰ ਸਾਲ ਹੀ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੀ ਯਾਦ ਵਿੱਚ ਬਾਬਾ ਬਲਦੇਵ ਸਿੰਘ ਜੀ ਵੱਲੇ ਵਾਲੇ ਤਿੰਨਾਂ ਦੇ ਦਲ ਪੰਥ ਵੱਲੋਂ ਸਾਰੀ ਸੰਗਤ ਨੂੰ ਇਕੱਤਰ ਕਰਕੇ ਮਨਾਇਆ ਜਾਂਦਾ ਹੈ। ਸੋ ਇਸ ਸਾਲ ਵੀ ਨੌਵੇਂ ਪਾਤਸ਼ਾਹ ਸਤਿਗੁਰੂ ਧਰਮ ਦੀ ਚਾਦਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 350 ਸਾਲਾ ਸ਼ਤਾਬਦੀ ਸਮਾਗਮਾਂ ਨੂੰ ਸਮਰਪਿਤ ਇਹ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਵੱਲੇ ਨਗਰ ਦੇ ਵਿੱਚ ਮਨਾਇਆ ਜਾ ਰਿਹਾ, ਕਿਉਂਕਿ ਧੰਨ ਧੰਨ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ, ਜਿਨ੍ਹਾਂ ਵੱਲੋਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਜਿੱਥੇ ਪਾਵਨ ਸੀਸ ਜਦੋਂ ਧੜ ਨਾਲੋਂ ਵੱਖ ਕਰ ਦਿੱਤਾ ਗਿਆ ਸੀ ਦਿੱਲੀ ਚਾਂਦਨੀ ਚੌਕ ਦੇ ਅੰਦਰ, ਉਸ ਸਮੇਂ ਦੀ ਜ਼ਾਲਮ ਹਕੂਮਤ ਵੱਲੋਂ, ਉਸ ਵੇਲੇ ਉਹ ਪਾਵਨ ਸੀਸ ਨੂੰ ਰੁਲਣ ਤੋਂ ਬਚਾਉਣ ਵਾਸਤੇ, ਬੇਅਦਬੀ ਹੋਣ ਤੋਂ ਬਚਾਉਣ ਵਾਸਤੇ ਸਤਿਗੁਰਾਂ ਦੇ ਪਾਵਨ ਸੀਸ ਨੂੰ ਬੜੇ ਸਤਿਕਾਰ ਤੇ ਆਦਰ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਦਿੱਲੀ ਤੋਂ ਪਹੁੰਚਾਉਣ ਦੀ ਸੇਵਾ ਕੀਤੀ ਸੀ। ਤੇ ਉਸ ਤੋਂ ਪਹਿਲਾਂ 22 ਸ਼ਬਦ 57 ਸ਼ਲੋਕ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲੋਂ ਜਿਹੜੇ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਹਨ, ਉਹ ਦਿੱਲੀ ਦੀ ਜੇਲ੍ਹ ਦੇ ਵਿੱਚ ਬੈਠ ਕੇ ਲਿਖੇ ਗਏ ਸਨ ਅਤੇ ਗੁਰਤਾ ਗੱਦੀ ਦੀ ਜਿਹੜੀ ਸਾਰੀ ਸਮੱਗਰੀ ਜੋ ਭਾਈ ਜੈਤਾ ਜੀ ਵੱਲੋਂ ਦਿੱਲੀ ਤੋਂ ਸ੍ਰੀ ਅਨੰਦਪੁਰ ਸਾਹਿਬ ਪਹੁੰਚਾਉਣ ਦੀ ਜਿਹੜੀ ਆ ਉਹ ਸੇਵਾ ਕੀਤੀ ਗਈ ਸੀ, ਉਸ ਮਿਸਾਲੀ ਸੇਵਾ ਨੂੰ ਸਮਰਪਿਤ ਜਿਹੜੇ ਸਮਾਗਮ ਕੀਤੇ ਜਾ ਰਹੇ ਹਨ। ਤੇ ਤਾਂ ਹੀ ਜਾ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਜਿਹੜਾ ਗੁਰਤਾ ਗੱਦੀ ਦਾ ਜਿਹੜਾ ਤਿਲਕ ਲੱਗਾ ਸੀ, ਕਿਉਂਕਿ ਜਿੱਥੇ 22 ਸ਼ਬਦ 57 ਸ਼ਲੋਕ ਬਾਬਾ ਜੈਤਾ ਜੀ ਲੈ ਕੇ ਆਏ ਸਨ, ਉੱਥੇ ਨਾਲ ਹੀ ਨਾਲ ਗੁਰਤਾ ਗੱਦੀ ਦੀ ਸਾਰੀ ਸਮੱਗਰੀ, 5 ਪੈਸੇ, ਨਾਰੀਅਲ, ਤਿਲਕ, ਇਹ ਸਾਰਾ ਜਿਹੜਾ ਸਮਾਨ ਆ, ਸਾਰੀ ਸਾਰੀ ਸਮੱਗਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਾਬਾ ਜੀਵਨ ਸਿੰਘ ਜੀ ਦੇ ਸਪੁਰਦ ਕੀਤੀ ਸੀ, ਉਹ ਲੈ ਕੇ ਆਏ ਸਨ। ਸੋ ਉਹਨਾਂ ਦੀ ਇਹ ਮਹਾਨ ਯਾਦ ਨੂੰ ਸਮਰਪਿਤ ਸਾਲਾਨਾ ਜੋੜ ਮੇਲੇ ਮਨਾਏ ਜਾ ਰਹੇ ਆ, ਜਿੱਥੇ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕਰਦੇ ਆ ਤੇ ਬਾਬਾ ਬਲਦੇਵ ਸਿੰਘ ਜੀ ਵੱਲੋਂ ਸੁਚੱਜੇ ਪ੍ਰਬੰਧ ਕੀਤੇ ਗਏ, ਉਹਨਾਂ ਦਾ ਵੀ ਧੰਨਵਾਦ ਹੈ।
ਬਾਬਾ ਜੀ, ਜਿਹੜੇ ਨੌਜਵਾਨ ਆ ਦੇਖ ਰਹੇ ਕਿ ਆਪ ਜੀ ਵੱਲੋਂ ਬੜੀ ਚੰਗੀ ਸੇਧ ਦਿੱਤੀ ਜਾ ਰਹੀ ਆ, ਗੁਰਸਿੱਖੀ ਵਾਲੇ ਪਾਸੇ ਉਹਨਾਂ ਨੂੰ ਜੋੜਿਆ ਜਾ ਰਿਹਾ। ਜਿਹੜੇ ਨਸ਼ਿਆਂ 'ਚ ਨੌਜਵਾਨ ਨੇ, ਅਸੀਂ ਚਾਹੁੰਦੇ ਉਹਨਾਂ ਨੂੰ ਵੀ ਕੋਈ ਤੁਹਾਡੇ ਵੱਲੋਂ ਜਿਹੜਾ ਇੱਕ ਮੈਸੇਜ ਮਿਲੇ ਕਿ ਗੁਰੂ ਘਰ ਦੇ ਨਾਲ ਜੁੜੋ, ਗੁਰਬਾਣੀ ਦੇ ਨਾਲ ਜੁੜੋ।
ਵੇਖੋ, ਇਹ ਸਮਾਂ ਬੜਾ ਭਿਆਨਕ ਚੱਲ ਰਿਹਾ ਹੈ। ਬੜੇ ਹੀ ਪਰਿਵਾਰਾਂ ਦੇ ਪਰਿਵਾਰ ਜਿਹੜੇ ਆ ਨਸ਼ੇ ਨੇ ਉਜਾੜ ਦਿੱਤੇ ਆ ਤੇ ਕਈ ਨੌਜਵਾਨ ਕੁਰਾਹੇ ਪਏ ਹੋਏ ਆ। ਜਿੰਨੀ ਕੁ ਸਾਡੀ ਸਮਰੱਥਾ, ਜਿੰਨਾ ਕੁ ਸਾਡਾ ਬਲ ਪੈਂਦਾ, ਅਸੀਂ ਆਪਣੇ ਤੌਰ 'ਤੇ ਪ੍ਰਚਾਰ ਕਰ ਰਹੇ ਹਾਂ। ਬਾਕੀ ਜਿਹੜਾ ਨਸ਼ਾ ਵਾ, ਇਹ ਕੋਈ ਆਮ ਇਨਸਾਨ ਉੱਠ ਕੇ ਕਵੇ ਵੀ ਮੈਂ ਖਤਮ ਕਰ ਦੂੰਗਾ, ਨਹੀਂ ਕਰ ਸਕਦਾ। ਇਹ ਸਰਕਾਰਾਂ ਦੀ ਵੱਡੀ ਜ਼ਿੰਮੇਵਾਰੀ ਆ ਤੇ ਸਮਾਜਿਕ ਸੰਸਥਾਵਾਂ ਜਿਹੜੀਆਂ ਧਰਮ ਦੇ ਨਾਂ 'ਤੇ ਵੱਡੀਆਂ ਸੰਸਥਾਵਾਂ ਨੇ, ਕੌਮ ਦੇ ਨਾਂ 'ਤੇ ਵੱਡੀਆਂ ਸੰਸਥਾਵਾਂ, ਉਹਨਾਂ ਦਾ ਮੁੱਢਲਾ ਫਰਜ਼ ਆ ਕਿ ਉਹਨਾਂ ਕੋਲ ਜਿਹੜਾ ਕੌਮ ਦਾ ਸਰਮਾਇਆ ਉਹਨਾਂ ਦੇ ਕੋਲ ਆ, ਉਹ ਇਸ ਨੂੰ ਕਿਸ ਤਰੀਕੇ ਦੇ ਨਾਲ ਗਰੀਬ ਪਰਿਵਾਰਾਂ ਦੇ ਵਿੱਚ ਵੰਡ ਕੇ ਜਾਂ ਵਰਤ ਕੇ ਜਾਂ ਉਹਨਾਂ ਦੀ ਭਲਾਈ ਦੇ ਕਾਰਜ ਸ਼ੁਰੂ ਕਰਨ, ਤਾਂ ਜੋ ਬੱਚਿਆਂ ਦਾ ਜਿਹੜਾ ਧਿਆਨ ਆ ਉਹ ਆਪਣੇ ਕਾਰੋਬਾਰਾਂ ਵੱਲ ਹੋਵੇ, ਬੱਚਿਆਂ ਦਾ ਜਿਹੜਾ ਧਿਆਨ ਆ ਉਹ ਆਪਣੇ ਜਿਹੜਾ ਪਰਿਵਾਰਾਂ ਵੱਲ ਹੋਵੇ ਤੇ ਗੁਰਸਿੱਖੀ ਵੱਲ ਹੋਵੇ, ਧਾਰਮਿਕ ਰੁਚੀਆਂ ਵਧਣ ਤੇ ਜਿਹੜਾ ਨਸ਼ੇ ਤੋਂ ਦੂਰ ਹੋਣ।
ਜੀ, ਅੱਜ ਦਾ ਸਾਲਾਨਾ ਜੋੜ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਸਲ ਸਿੰਘ ਸਾਹਿਬ ਜਥੇਦਾਰ ਬਾਬਾ ਬਲਦੇਵ ਸਿੰਘ ਜੀ ਵੱਲੇ ਵਾਲੇ, ਭਾਈ ਜੀਵਨ ਸਿੰਘ ਜੀ ਜੈਤਾ ਜੀ, ਉਹਨਾਂ ਨੂੰ ਜੋ ਸਾਲਾਨਾ ਜੋੜ ਮੇਲਾ ਜਥੇਬੰਦੀ ਆਪਣੇ ਹੈੱਡਕੁਆਟਰ 'ਤੇ ਮਨਾ ਰਹੀ ਆ, ਉੱਥੇ ਨਾਲ ਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਤਾਬਦੀ ਦਿਵਸ ਨੂੰ ਸਮਰਪਿਤ ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ, ਸਮੁੱਚੇ ਵੱਡ ਵਡੇਰਿਆਂ ਨੂੰ ਯਾਦ ਕਰਦੇ ਹੋਏ ਸਮੁੱਚੀ ਜਥੇਬੰਦੀ ਤੇ ਉੱਥੇ ਨਾਲ ਹੀ ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ ਜੀ ਮਿਸਲ ਸ਼ਹੀਦਾਂ ਬਾਬਾ ਬਕਾਲਾ ਵਾਲੇ ਪਹੁੰਚੇ ਸਨ। ਉੱਥੇ ਹੀ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਦਸ਼ਮੇਸ਼ ਤਰਨਾ ਦਲ ਵਾਲੇ, ਉੱਥੇ ਸਿੰਘ ਸਾਹਿਬ ਜਥੇਦਾਰ ਬਾਬਾ ਬਲਦੇਵ ਸਿੰਘ ਜੀ ਮੁਖਤਰਾਪੁਰ, ਬਾਬਾ ਨਬਾਹੂ ਸਿੰਘ ਜੀ ਦਲ ਪੰਥ ਵੱਲੋਂ ਸਮੁੱਚੇ ਦਲ ਪੰਥ ਸਮੇਤ ਘੋੜਿਆਂ ਸਮੇਤ ਪਹੁੰਚੇ ਨੇ। ਸਾਰਿਆਂ ਨੂੰ ਜੀ ਆਇਆਂ ਸਿੰਘ ਸਾਹਿਬ ਜਥੇਦਾਰ ਬਾਬਾ ਬਲਦੇਵ ਸਿੰਘ ਵੱਲੋਂ ਤੇ ਉਹਨਾਂ ਦੇ ਛੋਟੇ ਭਾਈ ਸਾਹਿਬ ਬਾਬਾ ਹਰੀ ਸਿੰਘ ਜੀ ਆਪ ਜੀ ਸਮੁੱਚੀਆਂ ਸੰਗਤਾਂ ਨੂੰ ਗੁਰੂ ਦੇ ਨਾਲ ਜੋੜਨ ਦੇ ਉਪਦੇਸ਼ ਦਿੱਤੇ ਨੇ। ਜਿਨ੍ਹਾਂ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਵੱਡੇ ਭਾਗਾਂ ਵਾਲੇ ਨੇ, ਜਿਨ੍ਹਾਂ ਅਜੇ ਤੀਕਾਂ ਕੇਸਧਾਰੇ ਨਹੀਂ ਰੱਖੇ ਉਹ ਕੇਸਧਾਰੇ ਰੱਖਣ, ਖੰਡੇ ਬਾਟੇ ਦੀ ਪਾਹੁਲ ਛਕ ਕੇ ਤੇ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਕੇ ਆਪਣਾ ਜੀਵਨ ਬਸਰ ਕਰਨ। ਆਇਆ ਮਨੁੱਖਾ ਜਨਮਾ ਸਫਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸ ਕੇ ਆਈ ਦਾ ਸਲਾਨਾ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ। ਨਹੀਂ ਨਹੀਂ, ਜਾਣ ਦੋ।
ਅੱਜ ਦਾ ਜਿਹੜਾ ਪ੍ਰੋਗਰਾਮ ਤਰਨਾ ਦਲ ਦੇ
ਬਾਬਾ ਜੀਵਨ ਸਿੰਘ ਜੀ ਦੇ ਜੋੜ ਮੇਲੇ
ਬਾਬਾ ਜੀਵਨ ਸਿੰਘ ਜੀ ਦੇ ਜੋੜ ਮੇਲੇ ਨੂੰ ਸਮਰਪਿਤ ਬਾਬਾ ਬਲਦੇਵ ਸਿੰਘ ਜੀ ਵੱਲਾ ਵੱਲੋਂ ਜਿਹੜਾ ਕਰਵਾਇਆ ਗਿਆ ਵਾ, ਉਸ ਵਿੱਚ ਪ੍ਰਮੁੱਖ ਸ਼ਖਸੀਅਤਾਂ ਮੌਜੂਦਾ ਜਥੇਦਾਰ ਤਰਨਾ ਦਲ ਦੇ ਬਾਬਾ ਮੇਜਰ ਸਿੰਘ ਜੀ ਸੋਢੀ ਔਰ ਹੋਰ ਵੱਖ-ਵੱਖ ਸ਼ਖਸੀਅਤਾਂ ਪਹੁੰਚੀਆਂ ਨੇ।
ਆ। ਚਲੋ
ਦਾਸ ਵੀ ਇੱਥੇ ਹਾਜ਼ਰੀ ਭਰੀ ਆ ਤੇ ਇਸ ਜੋੜ ਮੇਲੇ ਦੀਆਂ ਮੈਂ ਸਮੂਹ ਸਾਧ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ ਦਾ ਸਾਲਾਨਾ ਜੋੜ ਮੇਲਾ ਪਿੰਡ ਵੱਲਾ ਵਿਖੇ ਮਹਿਤਾ ਰੋਡ ਗੁਰਦੁਆਰਾ ਟਿੱਬਾ ਸਾਹਿਬ ਪਾਤਸ਼ਾਹੀ ਨੌਵੀਂ, ਜੋ ਤਰਨੇ ਦਲ ਦਾ ਹੈੱਡਕੁਆਟਰ ਆ, ਜੋ ਭਾਈ ਜੈਤਾ ਜੀ ਦੀ ਮਿਸਲ ਚੱਲ ਰਹੀ ਹੈ ਉਹਦਾ ਹੈੱਡਕੁਆਟਰ ਆ। ਅੱਜ ਜਿਹੜਾ ਸ਼ਹੀਦੀ 350 ਸਾਲਾ ਗੁਰੂ ਨੌਵੇਂ ਪਾਤਸ਼ਾਹ ਜੀ ਦਾ ਆ ਰਿਹਾ ਨਵੰਬਰ ਦੇ ਵਿੱਚ 2025, ਉਹਨੂੰ ਸਮਰਪਿਤ ਭਾਈ ਮਤੀ ਦਾ, ਭਾਈ ਸਤੀ ਦਾ, ਭਾਈ ਦਿਆਲਾ ਜੀ, ਕਿਉਂਕਿ ਇਹ ਜਿਹੜੀ ਸ਼ਹੀਦੀ ਆ ਬੜੀ ਵੱਡੀ ਆ, ਕਹਿਣਾ ਸੌਖਾ, ਕਹਿਣੀ ਕਥਨੀ ਤੋਂ ਹੀ ਦੂਰ ਹੈਗੀ ਆ। ਜਿੱਥੇ ਵੀ ਦੇਸ਼ਾਂ ਵਿਦੇਸ਼ਾਂ 'ਚ ਸਿੱਖ ਵੱਸਦੇ ਆ, ਭਾਰਤੀ ਸਿੱਖ ਵੱਸਦੇ ਆ, ਭਾਵੇਂ ਕੋਈ ਹਿੰਦੂ ਭਾਈ ਆ, ਭਾਵੇਂ ਕੋਈ ਸਿੱਖ ਭਰਾ ਵਾ, ਉਹਨਾਂ ਨੂੰ ਇਹੋ ਹੀ ਬੇਨਤੀ ਆ, ਅਪੀਲ ਆ ਕਿ ਸ਼ਹੀਦੀ ਬੜੀ ਤਗੜੀ ਆ ਮਹਾਰਾਜ ਨੌਵੇਂ ਪਾਤਸ਼ਾਹ ਜੀ ਦੀ, ਉਹ ਹਰ ਇੱਕ ਸਿੱਖ ਭਾਰਤ ਦੇ ਕੋਨੇ-ਕੋਨੇ 'ਤੇ ਮਨਾਵੇ ਤੇ ਗੁਰੂ ਵਾਲੇ ਬਣ ਕੇ ਅੰਮ੍ਰਿਤ ਛਕਣ ਗੁਰੂ ਕਾ। ਭਾਵੇਂ ਕੋਈ ਸਹਿਜਧਾਰੀ ਸਿੱਖ ਆ, ਉਹ ਸਹਿਜਧਾਰੀ ਸਿੱਖ ਆਪਣੇ ਹਿਸਾਬ ਨਾਲ ਮਹਾਰਾਜ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਮਨਾਵੇ। ਜਿਸ ਦਿਨ ਇਹ ਸ਼ਹੀਦੀ ਦਿਹਾੜਾ ਹੋਵੇ, ਜਿਹੜੇ ਕੋਈ ਜਪਜੀ ਸਾਹਿਬ ਦਾ ਪਾਠ ਕਰਦੇ ਆ, ਕੋਈ ਸੁਖਮਨੀ ਸਾਹਿਬ ਦਾ ਪਾਠ ਕਰਦੇ ਆ, ਆਨੰਦ ਸਾਹਿਬ ਦਾ ਪਾਠ ਕਰਦੇ ਆ, ਅੱਜ ਤੋਂ ਹੀ ਉਹ ਸ਼ੁਰੂਆਤ ਕਰਨ, ਭਾਵੇਂ ਕੋਈ ਪੰਜ ਪਾਠ, ਭਾਵੇਂ ਕੋਈ ਇੱਕ ਪਾਠ, ਮਹਾਰਾਜ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਨੂੰ ਸਮਰਪਿਤ ਹੋ ਕੇ ਉਹ ਆਪਣਾ ਬਾਣੀ ਪੜ੍ਹੇ, ਇੱਕ ਪਾਠ ਕਰੇ, ਕੋਈ ਦੋ ਪਾਠ ਕਰੇ ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕਣ ਤੇ ਆਪਣੇ ਨਸ਼ਿਆਂ ਤੋਂ ਰਹਿਤ ਹੋਣ। ਆਈਆਂ ਸੰਗਤਾਂ ਨੂੰ ਜੀ ਆਇਆਂ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੱਥੇ ਸੰਗਤਾਂ ਬੈਠੀਆਂ, ਉਹ ਮਹਾਰਾਜ ਨੌਵੇਂ ਪਾਤਸ਼ਾਹ ਨੂੰ ਯਾਦ ਕਰਕੇ ਤੇ ਆਪਣਾ ਬਾਣੀ ਦਾ ਵਿਆਹ ਚਲਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਗਾੜੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।